ਜੇਕਰ ਲੀਡਰਸ਼ਿਪ ਦੋ ਦਸੰਬਰ ਦਾ ਹੁਕਮਨਾਮਾ ਮੰਨ ਲੈਂਦੀ ਅਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਤੋਂ ਭਰਤੀ ਕਰਵਾ ਲੈਂਦੀ, ਤਾਂ ਮੈਂ ਸਮਝਦਾ ਕਿ ਦੁਬਾਰਾ ਇੱਕ ਮੌਕਾ ਮਿਲਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ। ਬਹੁਤ ਵੱਡਾ ਲੋਕਾਂ ਦਾ ਸਹਿਯੋਗ ਮਿਲਣਾ ਸੀ, ਡੈਲੀਗੇਟਾਂ ਨੇ ਦੁਬਾਰਾ ਪ੍ਰਧਾਨ ਚੁਣਨਾ ਸੀ, ਹੋ ਸਕਦਾ ਕੋਈ ਵੀ ਬਣ ਜਾਂਦਾ, ਸੁਖਬੀਰ ਸਿੰਘ ਬਾਦਲ ਵੀ ਦੁਬਾਰਾ ਪ੍ਰਧਾਨ ਬਣ ਸਕਦੇ ਸੀ। ਲੇਕਿਨ ਇਸ ਕਮੇਟੀ ਦੇ ਭਰਤੀ ਦੇ ਕੰਮ ਨੂੰ ਰੋਕਣ ਦੇ ਲਈ ਜਥੇਦਾਰ ਸਾਹਿਬਾਨ ਨੂੰ ਬਦਲਿਆ ਗਿਆ ਤੇ ਜਿਸ ਕਰਕੇ ਅੱਜ ਫੇਰ ਸਮੁੱਚੀ ਜਿਹੜੀ ਕੌਮ ਹੈਗੀ ਆ, ਸਮੁੱਚਾ ਸਿੱਖ ਪੰਥ ਹੈਗਾ ਜਿਹੜਾ, ਉਹ ਸਾਡੀ ਇਸ ਲੀਡਰਸ਼ਿਪ ਤੋਂ ਫੇਰ ਨਾਰਾਜ਼ ਆ। ਦੇਖੋ, ਪਹਿਲਾਂ ਵੀ ਗੱਲ ਕੀਤੀ ਗਈ ਆ ਝੁੰਦਾ ਕਮੇਟੀ ਦੀ। ਅਸੀਂ ਉਸ ਕਮੇਟੀ ਦੇ ਵਿੱਚ ਮੈਂਬਰ ਸੀ। ਅਸੀਂ ਵਰਕਰਾਂ ਦੀਆਂ ਜੋ ਭਾਵਨਾਵਾਂ ਸੀਗੀਆਂ, ਜੋ ਜ਼ਮੀਨੀ ਹਕੀਕਤ ਸੀਗੀ, ਉਹ ਸਾਰਾ ਅਸੀਂ ਉਸ ਰਿਪੋਰਟ ਦੇ ਵਿੱਚ ਲਿਖਿਆ ਅਤੇ ਅਸੀਂ ਮਿਲ ਕੇ ਵੀ ਸਾਰਿਆਂ ਨੇ ਲੀਡਰਸ਼ਿਪ ਨੂੰ ਜਾਣੂ ਕਰਵਾਇਆ। ਜੇ ਕਿਤੇ ਉਹ ਰਿਪੋਰਟ ਮੰਨੀ ਜਾਂਦੀ ਤਾਂ ਅੱਜ ਇਹ ਹਾਲਾਤ ਨਹੀਂ ਹੋਣੇ ਸੀ। ਪਾਰਲੀਮੈਂਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਨਹੀਂ ਹੋਣੀਆਂ ਸੀ। ਤਕਰੀਬਨ ਪੌਣੇ ਤਿੰਨ ਸਾਲਾਂ ਤੋਂ, ਕਿਉਂਕਿ ਜਦੋਂ ਸਾਨੂੰ ਇਹ ਜਵਾਬ ਹੀ ਮਿਲ ਗਿਆ, ਸਾਨੂੰ ਭੁਲੇਖਾ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰ ਰਹੇ ਹਾਂ ਵੀਹ ਪੱਚੀ ਸਾਲਾਂ ਤੋਂ, ਲੇਕਿਨ ਸਾਨੂੰ ਇਹ ਅਹਿਸਾਸ ਕਰਾਇਆ ਗਿਆ ਕਿ ਇਹ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਆ, ਇੱਥੇ ਸਿਰਫ ਇੱਕ ਵਿਅਕਤੀ ਦੀ ਮੰਨੀ ਜਾਣੀ ਆ, ਤੁਸੀਂ ਕੰਮ ਕਰਨਾ ਜਾਂ ਨਹੀਂ ਕਰਨਾ। ਤਾਂ ਮੈਂ ਆਪਦਾ ਮਨ ਬਣਾ ਲਿਆ ਸੀ ਪੌਣੇ ਤਿੰਨ ਸਾਲ ਪਹਿਲਾਂ ਕਿ ਇਹ ਸੋਚ ਦੇ ਨਾਲ ਕੰਮ ਨਹੀਂ ਕਰਨਾ। ਤਾਂ ਰਸਤਾ ਕੀ ਸੀ? ਹੋਰ ਕਿਸੇ ਪਾਰਟੀ ਜਾਣਾ ਨਹੀਂ ਤੇ ਇੱਥੇ ਕੰਮ ਨਹੀਂ ਕਰਨਾ, ਤਾਂ ਇਸੀ ਵੀ ਰਾਜਨੀਤੀ ਤੋਂ ਲਾਂਭੇ ਹੋ ਜਾਈਏ, ਠੀਕ ਆ, ਲੋਕਾਂ ਦੀ ਸੇਵਾ ਆਪਾਂ ਵੈਸੇ ਹੀ ਕਰੀ ਜਾਵਾਂਗੇ। ਜਿਸ ਦਿਨ ਦੋ ਦਸੰਬਰ ਨੂੰ ਉੱਥੋਂ ਨਾਂ ਨਾਂ ਅਨਾਉਂਸ ਹੋਏ, ਸਾਨੂੰ ਕਿਸੇ ਨੂੰ ਨਹੀਂ ਪਤਾ ਸੀਗਾ, ਸਾਰੇ ਮੈਂਬਰ ਸਾਹਿਬਾਨਾਂ ਨੂੰ। ਸਿੰਘ ਸਾਹਿਬਾਨ ਨੇ ਨਾਮ ਅਨਾਉਂਸ ਕੀਤੇ, ਸਾਨੂੰ ਫੇਰ ਵੀ ਪਾਰਟੀ ਵੱਲੋਂ ਸਹਿਯੋਗ ਨਹੀਂ ਮਿਲਿਆ। ਲੇਕਿਨ ਦੁਬਾਰਾ ਫੇਰ ਸਿੰਘ ਸਾਹਿਬਾਨ ਵੱਲੋਂ ਆਦੇਸ਼ ਜਾਰੀ ਹੋਇਆ ਕਿ ਇਹ ਪੰਜ ਜਿਹੜੇ ਮੈਂਬਰ ਨੇ ਇਹ ਭਰਤੀ ਸ਼ੁਰੂ ਕਰਨ, ਤੇ ਉਸ ਤੋਂ ਬਾਅਦ ਉਸ ਆਦੇਸ਼ ਨੂੰ ਮੰਨ ਕੇ ਲਿਖਤੀ ਤੌਰ ਤੇ ਜੋ ਹੁਕਮਨਾਮਾ ਜਾਰੀ ਹੋਇਆ, ਉਹਦੇ ਕਰਕੇ ਇਹ ਜਿਹੜਾ ਇਹ ਭਰਤੀ ਦੀ ਜਿਹੜੀ ਮੁਹਿੰਮ ਹੈਗੀ ਇਹ ਸ਼ੁਰੂ ਕੀਤੀ ਗਈ ਆ। ਇਹਦੇ ਵਿੱਚ ਸਾਡਾ ਕੋਈ ਸਵਾਰਥ ਨਹੀਂ, ਸਾਨੂੰ ਕੋਈ ਲਾਲਚ ਨਹੀਂ, ਕਿਸੇ ਅਹੁਦੇ ਦਾ ਲਾਲਚ ਨਹੀਂ। ਪੰਜੇ ਹੀ ਮੈਂਬਰਾਂ ਨੇ ਸਲਾਹ ਕਰਨ ਉਪਰੰਤ ਇਹ ਕੰਮ ਸ਼ੁਰੂ ਕੀਤਾ ਤੇ ਬਹੁਤ ਵੱਡਾ ਲੋਕਾਂ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ।
ਇਹ ਭਰਤੀ ਆ ਜਿਹੜੀ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਤਕਰੀਬਨ ਪੰਜ ਲੱਖ ਤੱਕ ਦੀ ਜਿਹੜੀ ਸਾਡੀਆਂ ਕਾਪੀਆਂ ਨੇ, ਉਹ ਸਾਡੇ ਤੋਂ ਲਈਆਂ ਗਈਆਂ ਤੇ ਡਿਮਾਂਡ ਬਹੁਤ ਜ਼ਿਆਦਾ ਆ। ਵਿਦੇਸ਼ਾਂ ਦੇ ਵਿੱਚ ਵੀ ਬਹੁਤ ਡਿਮਾਂਡ ਆ। ਅਸੀਂ ਜਲਦੀ ਹੀ ਵਿਦੇਸ਼ਾਂ ਦੇ ਵਿੱਚ ਵੀ ਇਹ ਭਰਤੀ ਦੀ ਜਿਹੜੀ ਮੁਹਿੰਮ ਹੈਗੀ ਆ, ਉਹ ਸ਼ੁਰੂ ਕਰਨ ਜਾ ਰਹੇ ਆ, ਕਿਉਂਕਿ ਵਾਢੀ ਦਾ ਕੰਮ ਵੀ ਸ਼ੁਰੂ ਹੋ ਜਾਣਾ। ਸਾਡੀ ਕੋਸ਼ਿਸ਼ ਆ ਕਿ ਹਰ ਜ਼ਿਲ੍ਹੇ ਤੱਕ ਮੀਟਿੰਗਾਂ ਕਰਕੇ ਅਸੀਂ ਜਿਹੜੀਆਂ ਕਾਪੀਆਂ ਨੇ ਹਰ ਇੱਕ ਵਰਕਰ ਤੱਕ ਪਹੁੰਚਦੀਆਂ ਕਰੀਏ।